ਏਕ ਭਗਤਿ ਭਗਵਾਨ ਜਿਹ ਪ੍ਰਾਨੀ ਕੈ ਨਾਹਿ ਮਨ ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹਿ ਤਨ। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਇਸ ਪਾਵਨ ਸ਼ਲੋਕ ਰਾਹੀਂ ਸਾਨੂੰ ਸਮਝਾਉਂਦੇ ਹਨ ਕਿ ਉਸ ਵਾਹਿਗੁਰੂ ਜੀ ਦੀ ਭਗਤੀ ਤੋਂ ਬਿਨਾਂ, ਭਾਵ ਕਿ ਸਤਿਗੁਰੂ ਦੀ ਸਿੱਖਿਆ ਨੂੰ ਮੰਨਣ ਤੋਂ ਬਿਨਾਂ, ਉਸ ਅਕਾਲ ਪੁਰਖ ਦੇ ਰੱਬੀ ਗੁਣਾਂ ਨੂੰ ਧਾਰਨ ਕੀਤੇ ਬਿਨਾਂ, ਏਕ ਭਗਤ ਭਗਵਾਨ, ਭਗਵਾਨ ਉਸ ਵਾਹਿਗੁਰੂ ਨੂੰ ਕਿਹਾ ਹੈ, ਅਕਾਲ ਪੁਰਖ ਨੂੰ ਕਿਹਾ ਹੈ ਕਿ ਉਹਦੀ ਭਗਤੀ ਤੋਂ ਬਿਨਾਂ, ਭਗਤੀ ਕੀ ਹੈ? ਰੱਬੀ ਗੁਣਾਂ ਨੂੰ ਧਾਰਨ ਕਰਨਾ, ਉਹਦੇ ਸਿਮਰਨ ਵਿੱਚ ਜੁੜੇ ਰਹਿਣਾ, ਹਰ ਸਮੇਂ ਸਤਿਗੁਰ ਦੀ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਮੰਨਦੇ ਰਹਿਣਾ ਹੀ ਭਗਤੀ ਹੈ। ਉਸ ਇੱਕ ਅਕਾਲ ਪੁਰਖ ਦੀ ਭਗਤੀ ਵਿੱਚ ਜੁੜੇ ਰਹਿਣਾ, ਉਹਦੇ ਰੱਬੀ ਗੁਣਾਂ ਨੂੰ ਚੇਤੇ ਕਰਦੇ ਰਹਿਣਾ। ਜਿਹ ਪ੍ਰਾਨੀ ਕੇ ਨਾਹੇ ਮਨ, ਜਿਸ ਇਨਸਾਨ ਦੇ ਮਨ ਵਿੱਚ ਐਸਾ ਰੱਬੀ ਪਿਆਰ ਨਹੀਂ ਹੈ, ਰੱਬੀ ਗੁਣਾਂ ਨੂੰ ਧਾਰਨ ਨਹੀਂ ਕਰਦਾ, ਫਿਰ ਉਹਦਾ ਜੀਵਨ ਕਿਸ ਤਰ੍ਹਾਂ ਦਾ ਹੈ? ਸਤਿਗੁਰੂ ਜੀ ਨੇ ਉਦਾਹਰਨ ਦਿੱਤੀ ਹੈ, ਜੈਸੇ ਸੂਕਰ ਸੁਆਨ। ਸੂਕਰ ਕਹਿੰਦੇ ਸੂਅਰ ਨੂੰ। ਸੂਅਰ ਦਾ ਸੁਭਾਅ ਹੁੰਦਾ ਹੈ ਗੰਦਗੀ ਵਿੱਚ ਮੂੰਹ ਮਾਰਨਾ। ਸੁਆਨ ਦਾ ਸੁਭਾਅ ਹੁੰਦਾ ਕਿ ਘਰ ਘਰ ਭਟਕਣਾ। ਭਾਵ ਕਿ ਜੇਕਰ ਅਸੀਂ ਰੱਬੀ ਗੁਣਾਂ ਦੇ ਧਾਰਨੀ ਨਹੀਂ ਹਾਂ, ਜੇਕਰ ਸਾਡੇ ਕੋਲ ਸਤਿਗੁਰ ਦੀ ਸਿੱਖਿਆ ਨਹੀਂ ਹੈ, ਰੱਬੀ ਗੁਣ ਨਹੀਂ ਹਨ, ਤਾਂ ਸਾਡਾ ਜੀਵਨ ਇਵੇਂ ਹੈ ਜਿਵੇਂ ਇੱਕ ਸੂਅਰ ਦੀ ਤਰ੍ਹਾਂ। ਅਸੀਂ ਵਿਕਾਰਾਂ ਵਿੱਚ, ਵਿਕਾਰਾਂ ਰੂਪੀ ਗੰਦਗੀ ਵਿੱਚ ਹਰ ਸਮੇਂ ਜੀਵਨ ਬਤੀਤ ਕਰਦੇ ਹਾਂ। ਸਾਡਾ ਮਨ ਟਿਕਾਅ ਵਿੱਚ ਨਹੀਂ ਆਉਂਦਾ। ਸੁਆਨ ਕੁੱਤੇ ਦੀ ਤਰ੍ਹਾਂ ਘਰ ਘਰ ਭਟਕਦਾ ਰਹਿੰਦਾ ਹੈ। ਨਾਨਕ ਮਾਨੋ ਤਾਹੇ ਤਨ, ਉਸ ਦਾ ਤਨ ਭਾਵ ਕਿ ਮੰਨ ਲਓ ਕਿ ਉਹ ਜਿਉਂਦੇ ਜੀ ਇੱਕ ਸੂਅਰ ਦੀ ਤਰ੍ਹਾਂ ਹੈ, ਇੱਕ ਸੁਆਨ ਦੀ ਤਰ੍ਹਾਂ, ਇੱਕ ਕੁੱਤੇ ਦੀ ਤਰ੍ਹਾਂ ਜੀਵਨ ਬਤੀਤ ਕਰ ਰਿਹਾ ਹੈ। ਸੋ ਸਤਿਗੁਰੂ ਜੀ ਨੇ ਇਸ ਪਾਵਨ ਸ਼ਲੋਕ ਰਾਹੀਂ ਸਾਨੂੰ ਸਮਝਾਇਆ ਹੈ ਕਿ ਉਸ ਵਾਹਿਗੁਰੂ ਜੀ ਦੇ ਸਿਮਰਨ ਵਿੱਚ ਜੁੜਨ ਤੋਂ ਬਿਨਾਂ ਸਾਡਾ ਜੀਵਨ ਇੱਕ ਪਸ਼ੂ ਦੀ ਤਰ੍ਹਾਂ ਹੈ, ਇੱਕ ਸੂਕਰ ਦੀ ਤਰ੍ਹਾਂ ਹੈ, ਇੱਕ ਸੁਆ ਸੁਆਨ ਦੀ ਤਰ੍ਹਾਂ ਹੈ। ਸੋ ਜੇਕਰ ਅਸੀਂ ਇਹਨਾਂ ਔਗਣਾਂ ਵਾਲੇ ਜੀਵਨ ਤੋਂ ਬਚਣਾ ਚਾਹੁੰਦੇ ਹਾਂ ਤੇ ਉਹ ਸਤਿਗੁਰ ਦੀ ਭਗਤੀ ਤੋਂ ਬਿਨਾਂ, ਉਸ ਵਾਹਿਗੁਰੂ ਜੀ ਦੇ ਗਿਆਨ ਤੋਂ ਬਿਨਾਂ ਸਾਡੇ ਕੋਲ ਹੋਰ ਕੋਈ ਰਸਤਾ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।